ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਧਿਗਾਣਾ। ਧਿਗਾਣਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੱਟੀ ਤੋਂ ਦੋਸਤੋ ਕੋਈ 11 10 11 ਕਿਲੋਮੀਟਰ ਦੀ ਦੂਰੀ ਆ ਪਿੰਡ ਧਿਗਾਣੇ ਦੀ। ਭਿੱਖੀਵਿੰਡ ਤੋਂ ਕੋਈ 18 17 ਕਿਲੋਮੀਟਰ ਦੀ ਦੂਰੀ ਆ। ਤੇ ਹਰੀਕੇ ਪੱਤਣ ਤੋਂ ਕੋਈ ਵੀਰ ਆ ਰਿਹਾ, ਮਾਲਵੇ ਵਾਲੀ ਸਾਈਡ ਤੋਂ ਆ ਰਹੇ ਹੋ ਤੁਸੀਂ, ਹਰੀਕੇ ਪੱਤਣ ਤੋਂ ਦੋਸਤੋ ਕੋਈ 20 22 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਧਿਗਾਣੇ ਦੀ। ਸ਼ਹੀਦ ਪਿੰਡ ਬਿਲਕੁਲ ਨਜ਼ਦੀਕ ਆ, ਘਰਿਆਲੇ ਪਿੰਡ ਦੀ ਦੂਰੀ ਥੋੜੀ ਆ ਤੇ ਦੁੱਬਲੀ ਵੀ ਇਸ ਪਿੰਡ ਤੋਂ ਥੋੜੀ ਦੂਰੀ ਤੇ ਰਹਿ ਜਾਂਦਾ ਪਿੰਡ। ਵੀਰ ਛਿੰਦੇ ਦੇ ਕੋਲੇ ਆਏ ਆ ਦੋਸਤੋ। ਛਿੰਦੇ ਵੀਰ ਦਾ ਕੰਮ ਦੋਸਤੋ ਪਸ਼ੂ ਵਪਾਰ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਕਾਫੀ ਲੰਬੇ ਸਮੇਂ ਤੋਂ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਜਿਹੜਾ ਕੋਈ ਵੀਰ ਅੱਗੇ ਪਸ਼ੂ ਖਰੀਦਣ ਦਾ ਸ਼ੌਂਕ ਰੱਖਦਾ, ਚਾਹੇ ਘਰੇਲੂ ਆ ਚਾਹੇ ਵਪਾਰ ਦੀ ਲਾਈਨ ਦੇ ਵਿੱਚ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਜੇ, ਤੇ ਵੀਰ ਛਿੰਦੇ ਹੋਣਾ ਦੇ ਨਾਲ ਤੁਸੀਂ ਸੰਪਰਕ ਕਰ ਲਿਓ। ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਟੋਟਲ ਦੋਸਤੋ ਅੱਜ ਇਸ ਘਰੋਂ ਆਪਾਂ ਤੁਹਾਨੂੰ 5 ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਦਿਖਾਵਾਂਗੇ ਤੁਹਾਨੂੰ ਤੇ 4 ਇਹ ਮੱਝਾਂ ਝੋਟੀਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ 2 ਗੱਭਣ ਅੱਗੇ ਤਿਆਰੀ ਤੇ ਨੇ। ਪੂਰੀ ਡਿਟੇਲ ਆਪਾਂ ਵੀਰ ਛਿੰਦੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 28 ਫਰਵਰੀ ਹੈ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 11 ਕੁ ਵਜੇ ਦਾ ਸਮਾਂ। ਬਾਕੀ ਜਿਹੜੇ ਪਸ਼ੂ ਦੋਸਤੋ ਸੂਏ ਸੁਬਾਏ ਆ, ਆਪਣੀ ਹਰ ਵਾਰ ਰਿਕੁਐਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਦੋ ਡੰਗ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਅੱਗੇ ਤਿਆਰੀ ਤੇ ਆ, ਸੂਣ ਦਾ ਨੇੜ ਆ, ਉਹ ਆਪਣਾ ਤੁਸੀਂ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਵੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਛਿੰਦੇ ਹੁਣਾਂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਛਿੰਦੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ, ਜੀ ਆਇਆਂ ਨੂੰ ਔਰ ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਆ ਜਿਹੜੇ ਤੁਹਾਨੂੰ ਬਹੁਤ ਪਿਆਰ ਦੇ ਰਹੇ ਆ। ਚੈਨਲ ਬਹੁਤ ਵਧੀਆ ਇਸ ਵੇਲੇ ਚੱਲ ਰਿਹਾ।
ਠੀਕ ਹੈ ਵੀਰ ਜੀ। ਸੋ ਛਿੰਦੇ ਵੀਰ ਜੀ, ਇੱਕ ਆਪਾਂ ਇਸ ਘਰੋਂ ਪਹਿਲਾਂ ਵੀ ਵੀਡੀਓ ਪਾਈਆਂ ਸੀ।
ਹਾਂਜੀ ਸਰ, ਵੀਡੀਓ ਪਾਈਆਂ ਵਾ, ਪਰ ਇਹ ਆ ਵੀ ਮਾਲ ਇਕੱਠਾ ਹੁੰਦਾ ਹੀ ਨਹੀਂਗਾ, ਜਿੰਨੀਆਂ ਆਉਂਦੀਆਂ ਵਾ ਇੱਕ ਦੋ ਰੋਜ਼ ਹੀ ਵਿਕ ਜਾਂਦੀਆਂ ਤੇ ਫਿਰ ਮਾਲ ਇਕੱਠਾ ਹੁੰਦਾ ਨਹੀਂ ਸੀ, ਇਸ ਕਰਕੇ ਵੀਡੀਓ ਲੇਟ ਹੋਈ ਆ।
ਠੀਕ ਹੈ ਜੀ, ਠੀਕ ਆ। ਤੇ ਫਿਲਹਾਲ ਵੀਰ ਛਿੰਦੇ ਜ਼ਿਆਦਾ ਫੋਕਸ ਜਿਹੜਾ ਤੁਹਾਡਾ ਹੈਗਾ ਵੀ ਉਹ ਮੱਝਾਂ ਝੋਟੀਆਂ ਦੇ ਉੱਪਰ ਹੀ ਆ, ਗਾਵਾਂ ਘੱਟ ਹੀ ਆ ਪਰ ਮੱਝਾਂ
ਬਿਲਕੁਲ ਜੀ, ਗਾਂ ਬਹੁਤ ਘੱਟ ਘੱਟ,
ਜ਼ਿਆਦੀਆਂ ਤੁਸੀਂ ਸ਼ੌਂਕ ਨਾਲ ਲੈਂਦੇ ਜੇ।
ਮੱਝਾਂ ਬਿਲਕੁਲ, ਮੱਝਾਂ ਸ਼ੌਂਕ ਨਾਲ ਖਰੀਦੀਦਾ, ਮੱਝਾਂ ਦਾ ਹੀ ਸ਼ੌਂਕ ਆ ਜ਼ਿਆਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਅੱਜ ਇਹਨਾਂ ਦੀ ਡਿਟੇਲ ਇਹ ਹੈਗੀ ਆ ਵੀ 2 ਸੂਈਆਂ ਤੇ 2 ਗੱਭਣ।
ਹਾਂਜੀ ਸੰਧੂ ਸਾਹਿਬ, ਦੋ, ਇੱਕ ਝੋਟੀ ਦੂਜੇ ਸੂਏ, ਇੱਕ ਤੀਜੇ ਸੂਏ, ਦੋ ਗੱਭਣਾਂ ਵਾ, ਦੋ ਮੱਝਾਂ ਸੂਈਆਂ ਵਾ ਤੇ ਇੱਕ ਵਹਿੜ ਆ ਦੂਜੇ ਸੂਏ।
ਹਾਂਜੀ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਪਸ਼ੂਆਂ ਦੀ ਡਿਟੇਲ ਹੋਊਗੀ। ਬਾਕੀ ਇਕੱਲੇ ਇਕੱਲੇ ਪਸ਼ੂ ਨੂੰ ਖੋਲ ਕੇ ਤੋੜ ਕੇ ਰੇਟ ਭਾਅ ਪੜਤਾ ਬਿਲਕੁਲ ਡਿਟੇਲ ਸਿਹਤ ਸਾਰੇ ਵੀਰਾਂ ਨੂੰ ਜਾਣਕਾਰੀ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਆ ਉਹ ਪਹੁੰਚ ਸਕੇ।
ਆਓ ਲੈਂਦੇ ਆ ਜਾਣਕਾਰੀ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਛਿੰਦੇ ਆਪਾਂ ਇਧਰੋਂ ਕਰਾਂਗੇ, ਜਿਹੜੀ ਝੋਟੀ ਪਹਿਲੇ ਨੰਬਰ ਤੇ ਗੱਭਣ ਤਿਆਰ ਆ।
ਹਾਂਜੀ ਸਰ।
ਤੇ ਕੀ ਡਿਟੇਲ ਆ, ਸੂਆ ਇਹ ਕਿੰਨਵਾਂ ਸੂ ਰਹੀ ਅੱਗੇ?
ਸੰਧੂ ਸਾਹਿਬ, ਇਹ ਦੂਜਾ ਸੂਆ ਸੂ ਰਹੀ ਆ ਤੇ ਤਕਰੀਬਨ 5 6 5 6 7 ਦਿਨ, ਹਫਤੇ ਦੇ ਲਗਭਗ ਇਹ ਲਊਗੀ। ਬਹੁਤ ਚੰਗੀ ਝੋਟੀ ਆ, ਥਣ ਚੱਡੇ ਦੀ ਬਹੁਤ ਸਾਫ਼ ਆ, ਬਾਕੀ ਸਿੰਗ ਮੂੰਹ ਦੀ ਬਹੁਤ ਸੋਹਣੀ ਆ।
ਠੀਕ ਹੈ ਜੀ। ਲਓ ਜੀ, ਲਓ ਜੀ, ਲਓ ਦੋਸਤੋ, 5-6 ਹਫ਼ਤੇ ਦੇ ਨੇੜੇ ਤੇੜੇ ਸਮਾਂ ਲੈ ਜਾਊਗੀ। ਦੂਜਾ ਸੂਆ ਝੋਟੀ ਨੇ ਸੂਣਾ। ਬਾਕੀ ਓਵਰਆਲ ਸਾਰੀ ਤੁਸੀਂ ਬਾਡੀ ਬਣਤਰ ਵੇਖ ਕੇ ਚੈੱਕ ਕਰ ਲਓ। ਕੱਦ ਸੋਹਣਾ, ਮੀਡੀਅਮ ਹਾਈਟ ਤੋਂ ਉੱਚੀ ਆ। ਨਾਰਮਲ ਆਪਾਂ ਮੱਝਾਂ ਝੋਟੀਆਂ ਜਿਹੜੀਆਂ ਇਸੇ ਹਾਈਟ ਦੇ ਵਿੱਚ ਹੀ ਦੇਖਦੇ ਆ। ਇੱਕ ਵਾਰੀ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾ ਦਈਏ ਆਪਾਂ ਨੇੜੇ ਤੋਂ। ਠੀਕ ਆ ਜੀ, ਸਿੰਗੀ ਸੁੰਗੀ ਪਿਆਰੀ ਆ, ਗੁਲਾਈ ਦੇ ਵਿੱਚ ਸਿੰਗ ਆਹ ਵੇਖੋ ਜੀ। ਠੀਕ ਆ, ਸੋ ਹਫਤਾ ਕੁ ਸਮਾਂ ਹਜੇ ਕੱਢਦੀ ਆ, ਹਫਤਾ ਕੁ ਸਮਾਂ ਕਰਮਾਂ ਵਾਲੀ ਲੈ ਜੂਗੀ ਹਜੇ। ਤੇ ਜਿੰਨਾ ਚਲੋ ਸਮਾਂ ਲੈ ਜੇ, ਜਿੰਨੀ ਮਿਆਦ ਆ ਦੋਸਤੋ ਹਜੇ ਸਮੇਂ ਦੀ, ਉਨੀ ਪੂਰੀ ਕਰਕੇ ਪਸ਼ੂ ਸੂਵੇ ਤੇ ਠੀਕ ਆ, ਵੈਲਨ ਗੋਡਾ ਉਨੀ ਹੋਰ ਤਿਆਰੀ ਵਧੀਆ ਹੋ ਜੂਗੀ ਪਸ਼ੂ ਦੀ। ਤੇ ਵੀਰ ਛਿੰਦੇ, ਬਾਕੀ ਤਿੱਪਣ ਤੁੱਪਣ ਦੀ ਤਸੱਲੀ ਆਪਣੀ ਸਾਰੇ ਪਸ਼ੂਆਂ ਦੀ?
ਬਿਲਕੁਲ ਸੰਧੂ ਸਾਹਿਬ, ਆਪਾਂ ਤਿੱਪ ਕੇ ਲਿਆਂਦੀ, ਤਸੱਲੀ ਕਰਕੇ ਲਿਆਂਦੀ ਔਰ ਜਿਹੜਾ ਵੀ ਵੀਰ ਭਰਾ ਲਊਗਾ ਇੱਥੇ ਤਸੱਲੀ ਕਰਕੇ ਦਵਾਂਗੇ।
ਬਿਲਕੁਲ ਜੀ, ਬਿਲਕੁਲ। ਲਿਆਓ ਵੀਰ ਜੀ ਖੋਲ ਕੇ ਦਿਖਾਈਏ।
ਖੋਲੋ।
ਲਓ ਦੋਸਤੋ, ਬਾਕੀ ਅਡਰ ਦੀ ਕੁਆਲਿਟੀ ਸੋਹਣੀ ਆ, ਇੱਕ ਸਾਰ ਵਖਾਲਾ ਵਖੂਲਾ ਬਿਲਕੁਲ ਇੱਕ ਸਾਰ ਆ। ਤੇ ਬਾਕੀ ਜਿਉਂ-ਜਿਉਂ ਕਰਮ ਵਾਲੀ ਨੇੜੇ ਆਈ ਸੂਣ ਦੇ, ਉਵੇਂ ਉਵੇਂ ਬਣ ਕੇ ਜਿਹੜੀ ਤਿਆਰ ਹੋਊਗੀ। ਠੀਕ ਆ, ਬਾਕੀ ਫੇਸ ਕੁਆਲਿਟੀ ਚੰਗੀ ਆ, ਹੈ ਵੀ ਪੂਰੀ ਨਿੱਗਰ ਆ ਜਿੰਨੀ ਵੀ ਆ ਤੁਸੀਂ ਵੇਖੋ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ, ਮੋਸਟਲੀ ਆਪਾਂ ਕੀ ਵੇਖਦੇ ਹਾਂ ਦੋਸਤੋ, ਜ਼ਿਆਦਾਤਰ ਇਸੇ ਹਾਈਟ ਦੇ ਵਿੱਚ ਮੱਝਾਂ ਦੇਖਦੇ ਹਾਂ। ਠੀਕ ਆ, ਮੀਡੀਅਮ ਹਾਈਟ ਆ, ਵਿੱਚ ਵਿਚਾਲਾ ਸਾਈਜ਼ ਆ। ਤੋਰਾ ਤਾਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਿਓ। ਬਾਕੀ ਤਿੱਪਣ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ, ਚਾਹੇ ਕੋਈ ਵੀਰ ਘਰੇ ਆਣ ਕੇ ਸੌਦਾ ਕਰਦਾ, ਦੂਰ ਨੇੜਿਓਂ ਸੌਦਾ ਕੋਈ ਮੰਗਾ ਰਿਹਾ, ਤੇ ਤਾਂ ਵੀ ਦੋਸਤੋ ਜੋ ਤੁਹਾਨੂੰ ਦੱਸਿਆ ਜਾਊਗਾ ਉਹ ਉਨੀ ਕੁ ਗੱਲ ਨਿਕਲੂਗੀ ਜੋ ਦੱਸਿਆ ਜਾਊਗਾ। ਠੀਕ ਆ, ਤੇ ਆਹ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਕਰੋ ਚੈੱਕ। ਆਹ ਲਓ, ਠੀਕ ਹੈ ਜੀ। ਅੱਛਾ ਵੀਰ ਛਿੰਦੇ, ਇਹਦੀ ਡਿਮਾਂਡ ਕੀ ਕਰਦੇ ਆ, ਮੁੱਲ ਕੀ, ਲੈਣੇ ਦੇਣੇ ਕੀ ਰਹਿਣਗੇ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ 90 ਚੋਂ 2 ਛੱਡਾਂਗੇ ਤੇ ਬਾਕੀ ਜੋ ਤੁਸੀਂ ਕਹਿੰਦੇ ਜੇ ਭੈਣ ਭਰਾਵਾਂ ਦਾ ਮਾਣ ਕਰਾਂਗੇ ਫੇਰ,
ਹਾਂਜੀ, ਠੀਕ ਹੈ ਜੀ। 90 ਚੋਂ ਦੋ ਹੀ ਛੱਡਣਾ
ਨਹੀਂ ਹੋਰ ਮਾਣ ਕਰ ਦਾਂਗੇ ਭੈਣ ਭਰਾ ਦਾ।
ਕਰ ਦਿਓ ਜੇ ਖੁੱਲਾ ਡੁੱਲਾ ਵੀ ਕਿਸੇ ਨੂੰ ਐ ਨਾ ਲੱਗੇ ਵੀ ਆਪਣੇ ਕੋਲ।
85,000 ਰੁਪਏ ਦੀ ਸੰਧੂ ਸਾਹਿਬ ਇਹਦੀ ਹਾਂ ਨਾ ਹੋਊਗੀ ਪੱਕੀ।
85 ਦੀ।
ਹਾਂਜੀ
ਲਓ ਜੀ, 85,000 ਦੋਸਤੋ ਲਾਸਟ ਜਿਹੜਾ ਵੀਰਾਂ ਦਾ ਵੀ ਹਾਂ ਨਾ ਹੋਊਗੀ ਲੈਣ ਦੇਣ। ਬਾਕੀ ਮੱਝ ਚੰਗੀ ਆ ਦੋਸਤੋ, ਕਿਸੇ ਪਾਸੇ ਖੁੰਝੀ ਨਹੀਂ ਕਰਮਾਂ ਵਾਲੀ। ਥਣ ਭਾਂਡੇ ਦੀ ਸਾਫ ਸੁਥਰੀ ਆ। ਸਭ ਤੋਂ ਮੇਨ ਗੱਲ ਆ ਵੀ ਪਸ਼ੂ ਦਾ ਥਣ ਭਾਂਡਾ ਸਾਫ ਸੁਥਰਾ ਹੋਣਾ ਚਾਹੀਦਾ, ਜਿੱਥੋਂ ਆਪਾਂ ਪੂਰਾ ਸੂਆ ਭਰ ਜਿਹੜਾ ਦੁੱਧ ਲੈਣਾ। ਠੀਕ ਆ, ਉਹ ਸਾਫ ਸੁਥਰਾ ਕਰਮਾਂ ਵਾਲੀ ਦਾ ਥਣ ਤੁਹਾਨੂੰ ਬਹੁਤ ਘੱਟ ਕੇ ਲੱਗਾ। ਸਪੇਸ ਵਿਰਲਾਂ ਬੁਰਲਾਂ ਕਾਫੀ ਸੋਹਣੀਆਂ ਨੇ ਆਪਸੀ। ਠੀਕ ਆ, ਤੇ ਬਾਕੀ ਪਸੰਦ ਆਊਗੀ। 85,000 ਲਾਸਟ ਜਿਹੜਾ ਲੈਣ ਦੇਣਾ ਜੈਸ ਨੂੰ, ਉਹ 85,000 ਆ।
ਠੀਕ ਆ ਜੀ। ਇਸ ਤੋਂ ਬਾਅਦ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਆ ਗਈ ਹੈ ਮੱਝ,
ਇਹ ਸੰਧੂ ਸਾਹਿਬ ਤੀਜੇ ਸੂਏ ਲਈ ਗੱਭਣ ਆ, ਤਾਂ ਬਿਲਕੁਲ ਤਿਆਰ ਆਏ, ਅੱਜ ਸੂਪੇ ਸਵੇਰੇ ਸੂਪੇ ਬਿਲਕੁਲ ਤਿਆਰ ਆ।
ਤੀਜਾ ਸੂਆ ਜੀ। ਠੀਕ ਹੈ ਜੀ।
ਇਹਦੇ ਵਿੱਚ ਨਹੀਂ ਕੋਈ ਵੀ ਢਿੱਲ, ਅੱਜ ਸੂਪੇ ਸ਼ਾਮ ਨੂੰ ਸੂਪੇ ਸਵੇਰੇ ਸੂਪੇ ਬਿਲਕੁਲ ਤਿਆਰ ਆ,
ਮਤਲਬ ਤੁਹਾਡੇ ਵੱਲੋਂ ਮਤਲਬ ਹੈ ਪੂਰੀ ਆਪਣੀ ਤਿਆਰੀ ਆ।
ਬਿਲਕੁਲ ਤਿਆਰੀ ਤੇ ਆਏ।
ਠੀਕ ਹੈ ਜੀ। ਪੁੜੇ ਪੜੇ ਵੈਸੇ ਨਵਾਏ ਪਏ ਹੈ।
ਹਾਂਜੀ ਹਾਂਜੀ, ਨਵਾਏ ਪਏ ਆ। ਬਾਕੀ ਮੱਝ ਬਹੁਤ ਚੰਗੀ ਆ, ਕੋਈ ਕਸਰ ਨਹੀਂ ਹੈਗੀ।
ਲਓ ਵੀ ਦੋਸਤੋ।
ਥੱਲਿਓਂ ਭਾਂਡਾ ਵੀ ਬਹੁਤ ਸੋਹਣਾ ਬਣਾਇਆ ਮੈਂ ਨੇ।
ਠੀਕ ਹੈ ਜੀ। ਅੱਛਾ ਵੀਰ ਛਿੰਦੇ, ਕਈ ਵਾਰ ਵੀਰ ਪੁੱਛਦੇ ਆ ਵੀ ਜਦੋਂ ਕੋਈ ਪਸ਼ੂ ਖਰੀਦਦੇ ਆ ਵੀ ਪਿੱਛੋਂ ਕੋਈ ਰਿਕਾਰਡ ਕੂੜ ਜਾਂ ਕਿਸੇ ਪਿਛਲੇ ਘਰ ਤੋਂ ਦੁੱਧ ਦਾ ਪਤਾ ਲੱਗਿਆ ਹੋਵੇ ਜਾਂ ਆਪਣਾ ਹੀ ਐਸਟੀਮੇਟ ਤਜਰਬਾ ਕੀ ਜਾਂਦਾ ਵੀ ਕਿੰਨਾ ਕੁ ਦੁੱਧ ਨਾਰਮਲ ਘੱਟ ਤੋਂ ਘੱਟ ਵੀ ਕਿੰਨਾ ਕੁ ਚਵਾ ਦੂਗੀ?
ਸੰਧੂ ਸਾਹਿਬ ਉਹਨਾਂ ਨੇ ਤੇ ਇਹ ਕਿਹਾ ਵਾ ਵੀ 14 ਲੀਟਰ ਨਾਰਮਲ ਹੀ ਇਹ ਮਾਮੂਲੀ ਸੇਵਾ ਤੇ 14 ਲੀਟਰ ਦੁੱਧ ਕੱਢ ਜਾਂਦੀ ਆ, ਤੇ ਬਾਕੀ ਕੋਈ ਚੰਗੀ ਸੇਵਾ ਕਰੂਗਾ ਤੇ ਉਹ ਤਾਂ ਕਹਿੰਦੇ ਐਤਕੀ 15-16 ਦੀ ਉਮੀਦ ਆ, ਪਰ ਆਪਾਂ ਜਿੰਨਾ ਚਿਰ ਚੋ ਨਹੀਂ ਲੈਂਦੇ ਓਨਾ ਚਿਰ ਆਪਾਂ ਨਹੀਂ ਕੁਝ ਗੱਲ ਕਰਦੇ।
ਠੀਕ ਹੈ ਜੀ। ਹਾਂ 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 ਬਿਲਕੁਲ ਜੀ, ਬਿਲਕੁਲ
ਗੱਭਣ ਦੀ ਤੇ ਆਪਾਂ ਥਣਾ ਤਿੱਪ ਕੇ ਤਸੱਲੀ ਕਰਕੇ ਲਿਆਂਦੀ ਆ, ਤਸੱਲੀ ਕਰਕੇ ਦਿਆਂਗੇ।
ਬਿਲਕੁਲ ਜੀ। ਲਓ ਵੀ ਦੋਸਤੋ, ਤੀਜਾ ਸੂਆ ਇਹ ਮੱਝ ਨੇ ਸੂਣਾ। ਫੇਸ ਕੁਆਲਿਟੀ ਚੰਗੀ ਆ, ਮਜ਼ਬੂਤ ਹੱਡੀ ਦੀ ਆ। ਸਾਰੇ ਪਾਸਿਓਂ ਤੁਸੀਂ ਵੇਖੋ ਚੌੜਾ ਪਿੱਠ ਪੂੜਾ ਕਰਮ ਵਾਲੀ ਦਾ, ਪਤਲੇ ਪਿੰਡੇ ਦੇ ਵਿੱਚ ਆ। ਆਲਮੋਸਟ ਤਿਆਰੀ ਜਿਹੜੀ ਉਹ ਕੰਪਲੀਟ ਆ। ਠੀਕ ਆ ਜੀ, ਕੰਪਲੀਟ ਆ ਤਿਆਰੀ। ਅੱਜ ਭਲਕ ਸ਼ਾਮ ਸੁਬਾਹ ਕਿਸੇ ਟਾਈਮ ਵੀ ਸੂ ਸਕਦੀ ਆ, ਜਿੱਦਾਂ ਕਿ ਆਪਾਂ ਪੁੱਛ ਹੀ ਲਿਆ ਵੀਰ ਤੋਂ। ਠੀਕ ਆ। ਤੇ ਬਾਕੀ ਅੱਗੇ ਦੋਸਤੋ ਦਿਹਾੜੀ ਡੰਗ, ਠੀਕ ਆ ਜੀ, ਧਰ ਜੇ ਪਸ਼ੂ ਕੱਢ ਜੇ ਸਮਾਂ ਤੇ ਕੱਢ ਵੀ ਜਾਵੇ। ਬਾਕੀ ਥਣ ਤੁਸੀਂ ਆ ਵੇਖੋ, ਨੋਕ ਵਾਲਾ ਥਣ, ਵਿਰਲਾਂ ਵੁਰਲਾਂ ਕਾਫੀ ਸੋਹਣੀਆਂ ਆਪਸੀ ਥਣਾਂ ਦੀਆਂ। ਆਹ ਲਓ ਜੀ। ਠੀਕ ਆ ਜੀ। ਸੋ ਕਾਫੀ ਖੂਬਸੂਰਤ ਥਣ ਆ। ਠੀਕ ਆ ਜੀ। ਆਹ ਲਓ, ਤੇ ਹੈ ਤਿਆਰੀ ਤੇ ਆ। ਬਾਕੀ ਚੰਗਾ ਸੋਹਣਾ ਜੁੱਸਾ ਜੱਸਾ ਬਹੁਤ ਸੋਹਣਾ ਕਰਮ ਵਾਲੀ ਦਾ, ਭਰਮਾ ਪਿੰਡਾ ਬਿਲਕੁਲ ਜਿੰਨਾ ਵੀ ਹੈਗਾ, ਤੇ ਵੈਸੇ ਵੀ ਬਿਲਕੁਲ ਭਰਿਆ ਭਾਂਡਾ। ਜੇਕਰ ਪਹਿਲਾਂ ਤੁਸੀਂ ਸੌਦਾ ਕਰਦੇ ਜੇ ਤੇ ਟਿੱਪ ਕੇ ਤਸੱਲੀ ਕਰ ਲਿਓ ਦੋਸਤੋ। ਜੇਕਰ ਸੂ ਪੈਂਦੀ ਆ ਅੱਜ ਭਲਕ ਸੁਬਾਹ ਸ਼ਾਮ ਕਿਸੇ ਟਾਈਮ ਵੀ, ਤੇ ਕੋਈ ਵੀਰ ਆਦੀ ਭਰਾ ਕੇ ਕੋਈ ਬੌਲੇ ਦੇ ਉੱਪਰ ਕੋਈ 2-4 ਕਿਲੋ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ। ਬਾਕੀ ਕੱਦ ਠੀਕ ਆ ਮੱਝਾਂ ਦਾ। ਠੀਕ ਆ। ਪਹਿਲਾਂ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਈ ਸੀ ਦੋਸਤੋ, ਉਹਦੇ ਬਿਲਕੁਲ ਇਕੁਅਲ ਕੱਦ ਆ, ਬਰਾਬਰ ਕੱਦ ਕਾਠ ਨੇ, ਮੀਡੀਅਮ ਤੋਂ ਉੱਚੀਆਂ ਨੇ। ਠੀਕ ਆ। ਇੱਕ ਆਪਾਂ ਨਾਰਮਲ ਦੇਖਦੇ ਹਾਂ ਮੀਡੀਅਮ ਹਾਈਟ, ਮੀਡੀਅਮ ਤੋਂ ਉੱਚੀ, ਠੀਕ ਆ ਜੀ, ਜਾਪਦੀ ਹੈ ਇਹ ਮੱਝ, ਕਿਉਂਕਿ ਰਾਜੀ ਹੈ ਸਾਰੇ ਪਾਸਿਓਂ। ਆ ਲਓ ਜੀ। ਠੀਕ ਹੈ ਜੀ। ਆ ਜਾਓ ਵੀਰ ਸਿੰਘ। ਤੇ ਕੀ ਇਹਦੀ ਕੀ ਕਰਾਂਗੇ ਡਿਮਾਂਡ ਜੀ ਲੈਣ ਦੇਣ?
ਲੈਣ ਦੇਣ ਨਾਲ ਸੰਧੂ ਸਾਹਿਬ ਇੱਕੋ ਹੀ ਗੱਲ ਕਰਨੀ ਆਪਾਂ, 84,000 ਦੀ ਹਾਂ ਨਾ।
84 ਦੀ।
ਹਾਂਜੀ ਬਿਲਕੁਲ ਬਿਲਕੁਲ ਜਾਇਜ਼ ਮੁੱਲ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 84,000 ਇਸ ਮੱਝ ਦਾ ਮੁੱਲ ਆ। ਬਾਕੀ ਚਲੋ ਪਸ਼ੂ ਤਾਂ ਹਰ ਇੱਕ ਵੀਰ ਨੇ ਖਰੀਦਣਾ ਦੋਸਤੋ, ਜਿੱਥੋਂ ਵੀ ਟਰਾਈ ਮਾਰ ਕੇ ਖਰੀਦਦੇ ਹੋ। ਪੈਸਾ ਜਦੋਂ ਲਾਉਣਾ ਹੋਵੇ ਤੇ 100 ਥਾਂ ਚੈੱਕ ਕਰਕੇ ਫਿਰ ਚੀਜ਼ ਖਰੀਦੀ ਦੀ ਆ। ਬਾਕੀ ਰੇਟ ਨਾਲ ਦੀ ਨਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਰੇਟ ਕਿਸੇ ਵੀਰ ਨੂੰ ਮਹਿੰਗਾ ਨਾ ਜਾਪਦਾ ਹੋਵੇ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਹੀ ਆ, ਕਿਉਂਕਿ ਪਿੱਛੇ ਵੀ ਆਪਾਂ ਵੀਡੀਓ ਕਾਫੀ ਪਾਉਂਦੇ ਰਹਿੰਦੇ ਆ ਤੇ ਹੋਰ ਚੈਨਲਾਂ ਦੇ ਉੱਪਰ ਵੀ ਤੁਸੀਂ ਦੇਖਦੇ ਰਹਿੰਦੇ ਜੇ। ਠੀਕ ਆ ਜੀ। ਤੇ ਮਾਲ ਵੀ ਸਾਫ਼ ਸੁਥਰਾ ਤੇ ਰੇਟ ਵੀ ਮੈਨੂੰ ਲੱਗਦਾ ਵੀ ਜਿੰਨਾ ਵੀ ਤੁਹਾਨੂੰ ਦਿਖਾਉਣਾ ਸਾਰੇ ਲੱਖੋਂ ਅੰਦਰ ਹੀ ਗੇਮ ਹੋਊਗੀ। ਠੀਕ ਆ ਜੀ। ਲੱਖੋਂ ਅੰਦਰ ਹੀ ਪੈਸਾ ਲਾਉਣਾ ਪਊਗਾ।
ਤੇ ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ ਤੁਹਾਡੀ। ਆ ਲਓ ਜੀ, ਆ ਲਓ। ਠੀਕ ਹੈ ਜੀ, ਠੀਕ ਹੈ। ਅੱਛਾ ਵੀਰ ਛਿੰਦੇ, ਇਸ ਤੋਂ ਬਾਅਦ ਜਿਹੜੀ ਅਗਲੀ ਆਪਣੇ ਕੋਲ ਇਹ ਮੱਝ ਆ ਗਈ ਆ, ਇਹ ਝੋਟੀ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ, ਝੋਟੀ ਆ, 4 ਦਿਨ ਸੂਈ ਨੂੰ ਹੋਏ ਆ।
ਠੀਕ ਹੈ ਜੀ,
ਇਸ ਵੇਲੇ 8 ਕਿਲੋ ਬੋਲਾ ਇਹਦੇ ਥੱਲੇ ਤਿਆਰ ਆ।
8 ਕਿਲੋ।
ਹਾਂਜੀ, ਮਗਰ ਇਹਦੇ ਕਟਾ ਤੇ 4 ਦਿਨ ਅੱਜ ਸੂਈ ਨੂੰ ਹੋਏ ਆ।
ਠੀਕ ਹੈ ਜੀ, 4 ਦਿਨ ਦੀ ਸੂਈ ਆ, ਮਗਰ ਕੱਟਾ, 8 ਕਿਲੋ ਬੋਲੇ ਤੇ ਹੁਣ।
ਹਾਂਜੀ ਬਿਲਕੁਲ ਜੀ, 8 ਕਿਲੋ ਬੋਲਾ ਅੱਜ 4 ਦਿਨ ਹੋਏ ਆ ਸਾਰੇ ਸੂਈ ਨੂੰ।
ਠੀਕ ਹੈ ਜੀ, ਠੀਕ ਹੈ। ਬਾਕੀ ਚੋਣ ਜਾਣ ਕਿੱਦਾਂ ਨਿਕਲੀ ਹੈ ਜੀ?
ਚਵਾਈ ਦੀ ਗਰੰਟੀ ਬਿਲਕੁਲ, ਮੈਂ ਨਾ ਬਿਲਕੁਲ ਹੀ ਚਵਾਈ ਦੁੱਧ ਤੇ ਆਪਦੀ ਸੇਵਾ ਦਾ ਅਗਲੇ ਦਾ, ਚਵਾਈ ਦੀ ਆਪਣੀ ਫੁੱਲ ਗਰੰਟੀ ਆ, ਕੋਈ ਨਾ ਵੀ ਚੋਵੇ ਭਾਵੇਂ।
ਠੀਕ ਹੈ, ਕੋਈ ਭੋਰ ਕੋਈ ਫੁਹਾਰਾ ਕਿਸੇ ਤਰ੍ਹਾਂ ਦਾ? ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਸਟੀਕ ਜੀ ਜਾਣਕਾਰੀ ਹੈ ਵੀ ਜਿਹੜੇ ਵੀਰ ਆਨਲਾਈਨ ਸੌਦਾ ਕਰਦੇ, ਆਪਾਂ ਹਰ ਵਾਰੀ ਕਹਿੰਦੇ ਵੀ ਇੱਥੇ ਆਣ ਕੇ ਕੋਈ ਪਸ਼ੂ ਆਪਦਾ ਜ਼ਰੂਰ ਦੇਖ ਲਿਆ ਕਰੋ। ਪਰ ਫਿਰ ਵੀ ਜੇਕਰ ਕੋਈ ਵੀਰ ਦੂਰ ਨੇੜਿਓਂ ਸੰਪਰਕ ਕਰਦਾ, ਵਧੇਰੇ ਜ਼ਰੂਰਤ ਆ ਵੀ ਪਸ਼ੂ ਖਰੀਦਣਾ ਹੀ ਖਰੀਦਣਾ, ਤੇ ਵੀਰਾਂ ਦਾ ਵੀ ਆਨਲਾਈਨ ਵੀ ਉਹਦੀ ਤਸੱਲੀ ਹੈ ਵੀ ਕੋਈ ਭੋਰ ਜਾਂ ਛੱਟਾ ਜਾਂ ਫੁਹਾਰਾ ਨਹੀਂਗਾ। ਚੋਣ ਵੀ ਇੱਕ ਨੰਬਰ ਆ, ਤਸੱਲੀ ਆ ਪੂਰੀ। 8 ਕਿਲੋ ਬੌਲਾ ਇਸ ਮੱਝ ਦੇ ਥੱਲੇ, ਇਸ ਝੋਟੀ ਦੇ ਥੱਲੇ ਹੁਣ 8 ਕਿਲੋ ਆ। 4 ਦਿਨਾਂ ਦੀ ਸੂਈ ਆ। ਬੱਚਾ ਆਪਾਂ ਦਿਖਾ ਦਈਏ, ਉਹੀ ਹੈ ਜੀ।
ਹਾਂਜੀ, ਇਹੋ ਹੀ ਆ ਜੀ ਬੱਚਾ।
ਲਓ ਜੀ, ਬੱਚਾ ਤੁਸੀਂ ਆ ਵੇਖ ਲਓ, ਆਹ ਵੇਖੋ ਮੱਥੇ ਦੇ ਵਿੱਚ ਫੁੱਲ ਆ। ਠੀਕ ਆ ਜੀ, ਇਹ ਬੱਚਾ 4 ਕੁ ਦਿਨ ਦਾ ਸਮਾਂ ਹੋਇਆ ਅਜੇ ਸੂਈ ਨੂੰ। ਬਾਕੀ ਆ ਤੁਹਾਡੇ ਸਾਹਮਣੇ ਆ ਬੱਚਾ। ਠੀਕ ਹੈ ਜੀ, ਲਿਆਓ ਵੀਰ, ਇਹ ਵੀ ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਠੀਕ ਆ, ਸੋ ਕੱਦ ਕਾਠੀ ਇਹਦੀ ਵੀ ਚੰਗੀ ਹੈ ਦੋਸਤੋ। ਬਿਲਕੁਲ ਤੁਸੀਂ ਇੱਥੋਂ ਨਿਗਾਹ ਮਾਰ ਲਓ ਵੀ ਇੱਕ ਸਾਰ ਕੱਦ ਕਾਠ ਹੈਗੇ ਨਾ ਮੱਝਾਂ ਦੇ। ਕੋਈ ਮੈਂ ਕਹਾਂ ਵੀ ਇਹ ਛੋਟਾ ਜਾਂ ਬਾਹਲਾ ਵੱਡਾ ਉਹ ਨਹੀਂਗਾ, ਵੀ ਇੱਕ ਸਾਰ ਕੱਦ ਆ। ਮੋਸਟਲੀ ਆਪਾਂ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਮੱਝਾਂ ਝੋਟੀਆਂ ਜਿੰਨੇ ਆਪਾਂ ਨਾਰਮਲ ਇੱਕ ਕੱਦ ਕਾਠ ਦੇ ਵਿੱਚ ਦੇਖਦੇ ਹਾਂ। ਸੋ 8 ਕਿਲੋ ਬੌਲੇ ਤੇ ਆ। ਅੱਗੇ ਚੰਗੀ ਸੇਵਾ ਕੋਈ ਵੀਰ ਕਰ ਲੂਗਾ ਦੋਸਤੋ। ਹਰ ਵਾਰ ਆਪਾਂ ਕਹਿੰਦੇ ਆ ਵੀ ਕੋਈ ਤੁਸੀਂ ਚੰਗਾ ਦੁੱਧ ਲੈ ਸਕਦੇ ਜੇ, ਫਿਲਹਾਲ ਹੁਣ ਬੌਲੇ ਦੀ ਥਾਂ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਠੀਕ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗਾਂ ਸੁੰਗਾਂ ਦੇ ਵਿੱਚ ਬਹੁਤ ਵਧੀਆ, ਥੋੜ੍ਹਾ ਜਿਹਾ ਉੱਚਾ ਗੁਲਾਈ ਦੇ ਵਿੱਚ ਸਿੰਗ ਆ। ਆ ਲਓ ਜੀ, ਆ ਲਓ। ਠੀਕ ਆ, ਸੋ ਥਣ ਥੁਣ ਚੰਗਾ ਦੋਸਤੋ। ਤੇ ਬਾਕੀ ਹੁਣ ਕਰਮ ਵਾਲੀ ਚਲੋ ਬੌਲੇ ਤੇ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ ਵੀ 8 ਕਿਲੋ ਤੇ ਚੱਲਣ ਡਈ ਹੈ। ਅੱਛਾ ਵੀਰ ਛਿੰਦੇ, ਫਿਰ ਇਹਦਾ ਮੁੱਲ ਕਿੰਨਾ ਕਰਦੇ ਆ, ਕਿੱਥੋਂ ਕੁ ਤੱਕ ਹਾਂ ਨਾ ਜਿਹੜੀ ਹੋਊਗੀ ਲਾਸਟ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ ਗੱਲ ਹੀ ਜਾਇਜ਼ ਕਰਨੀ ਆ, 72,000 ਰੁਪਏ ਦੀ ਹਾਂ ਨਾ।
72,000 ਦੀ।
ਬਿਲਕੁਲ ਜੀ।
ਠੀਕ ਹੈ ਜੀ, ਵੀ ਵਿੱਚੋਂ ਮਤਲਬ ਕਿ ਕਸਰਾਂ ਕੁਸਰਾਂ ਸਾਰੀਆਂ ਕੱਢਤੀਆਂ।
ਹਾਂਜੀ, ਸਾਰੀਆਂ ਕਸਰਾਂ ਕੱਢ ਕੇ ਆਪਾਂ ਜੋ ਲੈਣਾ ਵਾ ਉਹ ਗੱਲ ਕਰਨ ਦਾ ਆ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ,
ਲਓ ਦੋਸਤੋ, 72,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਝੋਟੀ, ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੁੱਢ ਕੇ। ਬਾਕੀ ਅੱਗੇ ਵੀਰ ਕਿਸੇ ਨੇ ਦੂਰੋਂ ਨੇੜਿਓਂ ਆਉਣਾ ਹੈ, ਉਹ ਆਪਦਾ ਟਰਾਂਸਪੋਰਟ ਦਾ ਖਰਚਾ ਤੁਸੀਂ ਵੇਖ ਲਿਓ। ਠੀਕ ਹੈ ਜੀ, ਕਿੰਨਾ ਤੁਹਾਨੂੰ ਵੱਧ ਪੈਂਦਾ ਘੱਟ ਪੈਂਦਾ। 72,000 ਦੀ ਇਹ ਤੁਹਾਨੂੰ ਮਿਲ ਜੂਗੀ, ਜਿਹੜਾ ਇਹ ਸੌਦਾ 72,000 ਦਾ।
ਠੀਕ ਆ। ਤੇ ਬਾਕੀ ਮੱਝ ਵੀ ਚੰਗੀ ਆ, ਸਾਫ ਸੁਥਰੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਕੋਈ ਕਮੀ ਪੇਸ਼ੀ ਔਰ ਹੋਈ ਤੇ ਆਪਾਂ ਤੁਹਾਨੂੰ ਵਿੱਚ ਗਿਣਾ ਦਾਂਗੇ, ਦੱਸ ਦਾਂਗੇ, ਠੀਕ ਆ। ਅਦਰਵਾਈਜ਼ ਮਾਲਕ ਦਾ ਵੀ ਫਰਜ਼ ਹੁੰਦਾ ਵੀ ਚਲੋ ਉਸੇ ਟਾਈਮ ਦੱਸ ਹੀ ਦਿੰਦੇ ਕੋਈ ਕਮੀ ਪੇਸ਼ੀ ਹੋਵੇ ਚੀਜ਼ 'ਚ। ਫਿਲਹਾਲ ਇਹ ਮੱਝ ਸੀ ਆਪਣੀ ਚੌਥੇ ਨੰਬਰ ਤੇ, ਤੀਜੇ ਨੰਬਰ ਤੇ, ਠੀਕ ਆ ਜੀ। ਸੋ ਚੌਥੇ ਨੰਬਰ ਤੇ ਇੱਕ ਆਹ ਤੁਹਾਨੂੰ ਮੱਝ ਦਿਖਾਉਣੀ ਆਪਾਂ, ਠੀਕ ਆ ਜੀ। ਅੱਛਾ ਵੀਰ ਛਿੰਦੇ, ਇਹ ਗੁਣਾਂ ਦੀ ਗੁਥਲੀ ਆ।
ਬਿਲਕੁਲ ਜੀ, ਰੇਟ ਵੀ ਬੜਾ ਜਾਇਜ਼ ਹੈ ਇਹਦਾ ਤੇ ਦੁੱਧ ਦੇ ਵਿੱਚ ਇਹ ਵਲੈਤਨ ਗਾਂ ਹੀ ਆ।
ਆਹ ਤੇ ਤੁਸੀਂ ਦੱਸਿਆ ਸੀ ਵੀ ਦੁੱਧ ਵੀ ਪੂਰਾ ਵੀ ਟੀਸੀ ਲਾਵਾਂ ਵੀ ਓਨਾ ਹੈਗਾ ਹੁਣ ਦਿਨਾਂ ਥੱਲੇ ਨਾ।
ਪੂਰਾ ਬਿਲਕੁਲ ਜੀ, ਬਿਲਕੁਲ ਜੀ, ਲੀਟਰ ਮਾਰ ਕੇ ਦਿਆਂਗੇ, ਜਿਹੜਾ ਵੇ ਦੋ ਟਾਈਮ ਚੋ ਕੇ ਲੀਟਰ ਮਾਰ ਕੇ ਲਵੇ।
ਠੀਕ ਆ ਜੀ। ਲਓ ਦੋਸਤੋ, ਮੱਝ ਇੱਕ ਵਾਰੀ ਤੁਹਾਨੂੰ ਪੂਰਾ ਸਟਰਕਚਰ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਪੂਰੀ ਡਿਟੇਲ ਇਹਦੀ ਸਾਂਝੀ ਕਰ ਦਿੰਦੇ ਹਾਂ ਵੀਰ ਤੋਂ ਪੁੱਛ ਕੇ। ਆਹ ਤੁਸੀਂ ਵੇਖੋ ਫੇਸ ਕੁਆਲਿਟੀ, ਮੂੰਹ ਮੱਥੇ ਦੀ ਵੇਖ ਲਓ, ਠੀਕ ਹੈ ਜੀ। ਤੇ ਇਹ ਨਹੀਂ ਹੈਗਾ ਦੋਸਤੋ ਵੀ ਅੱਗੋਂ ਜੇਕਰ ਸੌਦਾ ਮੰਨ ਲਓ ਵੀ ਜਾਇਜ਼ ਮਿਲਿਆ ਤੇ ਬਾਅਦ ਚ ਨਜਾਇਜ਼ ਕਰ ਦਈਏ। ਅੱਗੋਂ ਵੀਰਾਂ ਦਾ ਵੀ ਆਪਾਂ ਨੂੰ ਚੀਜ਼ ਜਿਹੜੀ ਜਾਇਜ਼ ਮਿਲੀ ਆ, ਉਹ ਹਿਸਾਬ ਨਾਲ ਆਪਾਂ ਜਾਇਜ਼ ਪੜਤਾ ਆਪਣਾ ਰੱਖ ਕੇ ਸੇਲ ਕਰਾਂਗੇ। ਤੇ ਆਹ ਮੱਝ ਵੇਖੋ ਤੁਸੀਂ, ਬਾਡੀ ਬਣਤਰ, ਥਣ ਭਾਂਡਾ, ਆਹ ਲਓ ਜੀ। ਅੱਛਾ ਵੀਰ ਸਿੰਦੇ, ਹੁਣ ਇਹਦੀ ਪੂਰੀ ਡਿਟੇਲ ਕੀ ਆ, ਸੂਆ ਇਹ ਕਿੰਨਵਾਂ ਸੂਈ ਹੈ ਆਪਣੇ ਕੋਲ?
ਸੰਧੂ ਸਾਹਿਬ, ਇਹ ਤੀਜੇ ਸੂਏ ਸੂਈ ਆ ਤੇ 12 ਲੀਟਰ ਦੁੱਧ ਇਸ ਵੇਲੇ ਤਿਆਰ ਆ।
ਜੀ ਜੀ,
ਸੂਆ ਇਹਦਾ ਜਿਹੜਾ ਵਾ 15 ਦਿਨ ਦਾ ਹੈਗਾ ਏ।
15 ਦਿਨਾਂ ਦੀ।
15 ਦਿਨਾਂ ਦੀ ਸੂਈ, ਪਿੱਛੇ ਇਹਦੇ ਕੱਟੀ ਆ।
ਠੀਕ ਹੈ ਜੀ। ਤੇ ਦੁੱਧ 12 ਕਿਲੋ।
12 ਕਿਲੋ ਦੁੱਧ ਤਿਆਰ ਆ। ਇੱਥੇ 6 ਤੋਂ 6 ਆਪਾਂ 6 ਵਜੇ ਦਿਨੇ ਚਵਾਈ ਕੀਤੀ, 6 ਵਜੇ ਮਿੰਤੀ ਕਰਾ ਕੇ ਦਿਆਂਗੇ।
ਠੀਕ ਹੈ ਜੀ। ਤੇ ਅੱਜ ਮਾਰਨਿੰਗ ਮੈਨੂੰ ਲੱਗਦਾ ਹੁਣ ਤਾਂ ਚਵਾਈ ਬਿਲਕੁਲ ਹੋਈ ਆ ਸਵੇਰ 6 ਵਜੇ।
6 ਵਜੇ ਪੂਰੇ ਚਵਾਈ ਕੀਤੀ ਆ ਜੀ।
ਤੇ ਸੂਆ ਕਿੰਨਵਾਂ ਮੰਨਦੇ ਜਾਂਦਾ?
ਤੀਜੇ ਸੂਏ।
ਤੀਜੇ। ਲਓ ਵੀ ਹੈ ਪਤਲੇ ਪਿੰਡੇ ਦੀ ਆ ਦੋਸਤੋ, 15 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਫੀਮੇਲ ਕਾਫ ਤੁਹਾਨੂੰ ਦਿਖਾ ਦਾਂਗੇ। ਤੇ ਕਰਮਾਂ ਵਾਲੀ ਥੱਲੇ ਦੁੱਧ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ 12 ਕਿਲੋ ਹੁਣ ਮਿਣਤੀ ਵਾਲਾ ਦੁੱਧ ਆ, ਠੀਕ ਹੈ ਜੀ। ਉਹ ਗੱਲਾਂ ਵਾਲਾ ਵੀ ਹੋ ਜਾਂਦਾ ਨਾ ਵੀ ਕਿਹਨਾਂ 12 ਦਾ 13 ਕਹਿ ਕੇ 14 ਕਹਿ ਕੇ ਵੀ ਆਪਾਂ, ਠੀਕ ਹੈ, ਪ੍ਰੈਜੈਂਟ ਕਰ ਦਿੰਦੇ ਆ। ਤੇ ਉਹ ਨਹੀਂਗਾ ਵੀ 12 ਤੇ 12 ਹੀ ਆ, ਠੀਕ ਆ। ਤੇ ਤੋਰਾ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਤੀਸਰਾ ਸੂਆ ਸੂਈ ਹੈ, ਠੀਕ ਆ ਜੀ, ਤੀਸਰਾ ਬਿਆੰਤ ਪਿਆਈ ਹੈ। ਤੇ 15 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਲਓ ਜੀ, ਤੇ ਆਹ ਬੱਚਾ ਜੇ, ਇਹ ਫੀਮੇਲ ਕਾਫ ਆ, ਠੀਕ ਹੈ ਜੀ, ਬੱਲੇ ਮੱਥੇ ਵਾਲੀ, ਚਿੱਟਾ ਮੱਥਾ, ਅੱਖਾਂ ਉੱਖਾਂ ਬਿੱਲੀਆਂ ਨੇ ਕੱਟੀ ਦੀਆਂ, ਠੀਕ ਹੈ ਜੀ। ਤੇ ਜਿਵੇਂ ਕ੍ਰੋਸ ਬੁੱਲ ਤੋਂ ਲਵਾਈ ਹੁੰਦੀ ਆ ਨੀਲੀ ਤੋਂ, ਤੇ ਅੱਗੇ ਨੀਲੀ ਦਾ ਜਿਹੜਾ ਟੱਚ ਹੈਗਾ ਇਸ ਕੱਟੀ ਦੇ ਵਿੱਚ, ਆਹ ਲਓ, ਠੀਕ ਆ। ਅੱਛਾ ਵੀਰ ਸਿੰਦੇ, ਹੁਣ 12 ਕਿਲੋ ਇਹਦੇ ਥੱਲੇ ਦੁੱਧ ਵੀ ਆ, ਤੇ ਬਾਕੀ ਥਣਾ ਥੁਣਾ ਦੀ ਚਵਾਈ ਦੀ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਿਓ।
ਹਾਂਜੀ, ਬਿਲਕੁਲ ਗਰੰਟੀ, ਹਰ ਇੱਕ ਗੱਲ ਦੀ ਇਹਦੀ ਗਰੰਟੀ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਮੁੱਲ ਕੀ ਕਰ ਦਾਂਗੇ, ਕਿੱਥੋਂ ਕੁ ਤੱਕ ਆ?
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਆ। ਇਹਦਾ ਮੁੱਲ ਦਿਆਂਗੇ 68,000 ਦੀ, ਦੋ ਛੱਡਾਂਗੇ 70 ਚੋਂ।
68,000 ਦੀ।
ਹਾਂਜੀ,
ਲਓ ਜੀ, 68,000 ਦੀ ਦੋਸਤੋ ਇਹ ਮੱਝ ਹੁੰਦੀ ਪਈ ਜੇ, 12 ਕਿਲੋ ਦੁੱਧ, 68,000 ਮੁੱਲ। ਬਾਕੀ ਜਿਹੜੇ ਵੀਰ ਨੂੰ ਸੌਦਾ ਪੁੱਗੂਗਾ, ਪਸੰਦ ਆਊਗਾ, ਬੇਸ਼ੱਕ ਬੇਧੜਕ ਆਪਦੀ ਤਸੱਲੀ ਕਰ ਲਿਓ। ਭਾਂਡਾ ਹੀ ਦੱਸਣ ਡਿਆ, ਵੈਸੇ 6 ਵਜੇ ਸੁਬਾਹ ਚਵਾਈ ਦਾ ਸਮਾਂ ਹੈ ਤੇ ਹੁਣ 11 11:30 ਕੁ ਵੱਜਣ ਡਏ ਆ। ਤੇ ਬਾਕੀ ਜਿਉਂ-ਜਿਉਂ ਕਰਮਾਂ ਵਾਲੀ ਸ਼ਾਮ ਨੂੰ ਬਿਲਕੁਲ ਚੁਆਈ ਦਾ ਸਮਾਂ ਨੇੜੇ ਆਉਂਦਾ ਬਣਦੀ ਆ, ਉਵੇਂ ਉਵੇਂ ਜਿਹੜਾ ਦੋਸਤੋ ਲੇਵਾ ਹਵਾਨਾ ਬਿਲਕੁਲ ਬਣਾ ਕੇ ਤਿਆਰ ਕਰੂਗੀ। ਸਵੇਰ 6 ਵਜੇ ਚੁਆਈ ਹੋਈ। ਇੱਕ ਵਾਰੀ ਤੁਸੀਂ ਬੈਕ ਸਾਈਡ ਤੋਂ ਫੇਰ ਦੇਖੋ, ਵਿਰਲਾ ਬੁਰਲਾ ਸੋਹਣੀਆਂ, ਇੱਕੋ ਜਿਹਾ ਥਣ ਲੇਵਾ, ਠੀਕ ਹੈ ਜੀ। ਤੇ ਬਿਲਕੁਲ ਜਾਇਜ਼ ਜੈਨੂਅਨ ਰੇਟ 68,000, ਠੀਕ ਆ। ਅੱਛਾ ਵੀਰ ਸਿੰਦੇ, ਇੱਕ ਆਪਣੇ ਕੋਲ ਲਾਸਟ ਵਿੱਚ ਵੈੜ ਦਿਖਾਉਣੀ ਆਪਾਂ।
ਵੈੜ ਸੰਧੂ ਸਾਹਿਬ ਇਹ ਬੱਚੇ ਤੋਂ ਬਗੈਰ ਆ ਤੇ ਦੂਜਾ ਮਹੀਨਾ ਸੂਈ ਨੂੰ ਜਾਂਦਾ।
ਜੀ
ਇਹ ਨਹੀਂ ਹੈਗੀ ਵੀ ਬੱਚਾ ਨਹੀਂ ਹੈਗਾ ਤੇ ਆਪਾਂ ਕਹੀਏ ਵੀ ਇਹ 4 ਦਿਨਾਂ ਦੀ ਸੂਈ ਆ।
ਜੀ। ਲਓ ਜੀ। ਅੱਛਾ, ਹੁਣ ਸੂਆ ਇਹਦਾ ਕਿੰਨਾ ਉੱਚਾ?
ਦੂਜੇ ਸੂਏ ਸੂਈ ਆ ਤੇ 13 ਲੀਟਰ ਦੁੱਧ ਇਸ ਵੇਲੇ ਤਿਆਰ ਆ।
ਜੀ, 13 ਲੀਟਰ, ਠੀਕ ਆ ਜੀ।
ਹਾਂਜੀ।
ਤੇ ਸਮਾਂ ਕੋਈ ਕਿੰਨਾ ਕੁ, 2-2.5 ਮਹੀਨੇ ਜ਼ਿਆਦਾ?
ਨਹੀਂ ਜੀ ਨਹੀਂ ਜੀ, ਸਮਾਂ ਮਹੀਨੇ ਟੱਪ ਗਈ ਆ, 2 ਤੋਂ ਅੰਦਰ ਆ।
2 ਤੋਂ ਅੰਦਰ।
ਬਿਲਕੁਲ ਜੀ ਬਿਲਕੁਲ। ਇਹ ਨਹੀਂ ਆਪਾਂ ਕਹਿੰਦੇ ਵੀ 15 ਦਿਨਾਂ ਦੀ ਸੂਈ ਆ, ਬੱਚਾ ਨਹੀਂ ਹੈਗਾ ਤੇ ਆਪਾਂ ਝੂਠ ਬੋਲੀ ਜਾਈਏ ਵੀ ਇਹ 15 ਦਿਨਾਂ ਦੀ ਸੂਈ ਆ।
ਹੂੰ ਹੂੰ ਹੂੰ
ਦੂਜਾ ਮਹੀਨਾ ਸੂਈ ਨੂੰ ਜਾਣ ਦਿਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੂਜੇ ਮਹੀਨੇ ਦੀ ਜੇਕਰ ਆਪਾਂ ਗੱਲ ਕਰ ਲਈਏ ਵੀ 2 ਮਹੀਨਿਆਂ ਦੇ ਅੰਦਰ ਬਾਹਰ ਹੀ ਸਮਾਂ, ਤੇ ਹੁਣ ਆਪਾਂ ਜਿਹੜਾ ਚਵਾ ਦਾਂਗੇ 13 ਕਿਲੋ, 13 ਕਿਲੋ ਦੁੱਧ ਜਿਹੜਾ ਦੋਸਤੋ ਇਸ ਵੈੜ ਦੇ ਥੱਲੇ ਚੋ ਸਕਦੇ ਜੇ।
13 ਕਿਲੋ ਦੁੱਧ।
ਬਾਕੀ ਮੈਂ ਥੋੜਾ ਦੂਰੀ ਤੋਂ ਦਿਖਾਦਾ, ਬਹੁਤੇ ਵੀਰ ਇਤਰਾਜ਼ ਕਰਦੇ ਵੀ ਜ਼ੂਮ ਜ਼ੂਮ, ਦੋਸਤੋ ਮੈਂ ਤਾਂ ਕਰਕੇ ਲਾ ਦਿੰਦਾ ਕਿਤੇ ਕਿਤੇ ਵੀ ਥਣ ਲੇਵਾ ਤੁਹਾਨੂੰ ਪੂਰੀ ਤਸੱਲੀ ਨਾਲ ਦਿਸ ਪਏ। ਕੱਦ ਕਾਠ ਆਪਾਂ ਵਿੱਚ ਤੁਹਾਨੂੰ ਵੀਡੀਓ ਤੇ ਜ਼ਿਕਰ ਕਰ ਦਈਦਾ। ਕੱਦ ਕਾਠ ਸੋਹਣਾ ਵੈੜ ਦਾ, ਦੂਜਾ ਸੂਆ ਸੂਈ ਆ, ਨਵੀਂ ਨਰੋਈ ਆ, ਬਿਲਕੁਲ ਇੱਕ ਵਾਧੇ ਬੰਦੀ ਆ ਵੀ ਹੈ ਵੀ ਨਵੀਂ ਆ। ਤੇ ਲੰਬੀ ਲੰਬੀ ਤੁਸੀਂ ਆਪ ਹੀ ਦੇਖ ਲਓ, ਬੇਲ ਬੂਲ ਤਾਂ ਪੂਰੀ ਲੰਬਾਈ, ਠੀਕ ਆ ਜੀ, ਕਰਮਾਂ ਦੀਆਂ ਕਰਮਾਂ ਨੇ। ਤੇ ਕੱਦ ਕਾਠ ਵੀ ਸੋਹਣਾ ਵੈੜ ਦਾ, ਉੱਚੇ ਕੱਦ ਕਾਠ ਦੇ ਵਿੱਚ। ਤੇ ਪ੍ਰਿੰਟ ਪ੍ਰਿੰਟ ਤੁਸੀਂ ਵੇਖੋ ਡੱਬੀ ਆ, ਠੀਕ ਆ ਜੀ, ਵਾਈਟ ਦੇ ਵਿੱਚ ਬਿਲਕੁਲ ਬਲੈਕ ਡੱਬ ਨੇ। ਤੇ ਫੇਸ ਕੁਆਲਿਟੀ ਵੇਖੋ, ਮੂੰਹ ਮੱਥੇ ਤੋਂ ਤੁਸੀਂ ਆ ਜਿਹੜੀ ਚੈੱਕ ਕਰ ਸਕਦੇ ਜੀ। ਤਾਂ 13 ਕਿਲੋ ਹੁਣ ਮੌਕੇ ਤੇ ਦੁੱਧ ਆ, ਠੀਕ ਆ ਜੀ, 13 ਕਿਲੋ ਤੇ 2 ਮਹੀਨੇ ਦੇ ਅੰਦਰ ਬਾਹਰ ਹੀ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਆਹ ਥਣ ਤੁਸੀਂ ਵੇਖ ਸਕਦੇ, ਥਣ ਵੀ ਪੂਰਾ ਲੰਬਾ ਹੱਥੀ ਚਵਾਈ ਦਾ ਥਣ, ਮੁੱਠੀ। ਤੇ 13 ਕਿਲੋ। ਅੱਛਾ ਵੀਰ ਛਿੰਦੇ ਵੀਰ, ਇਹ ਮਤਲਬ ਜਦੋਂ ਸੱਜਰ ਹੀ ਆਪਣੇ ਕੋਲ ਆਈ ਸੀ ਜਾਂ ਆਪਾਂ ਥੋੜਾ ਜਿਹਾ ਹੁਣ ਟਾਈਮ ਬਾਅਦ ਲਈ?
ਨਹੀਂ ਸਰ, ਆਪਾਂ ਸੂਈ ਲਿਆਂਦੀ ਆ, ਤਾਜ਼ੀ ਸੂਈ ਲਿਆਂਦੀ ਆ ਤੇ ਬੱਚਾ ਹੈਗਾ, ਤੁਹਾਨੂੰ ਪਤਾ ਬੱਚਾ ਆਪਾਂ ਕੀ ਕਰਨਾ ਹੁੰਦਾ, ਬੱਚਾ ਦੁੱਧ ਐਵੇਂ 2 ਕਿਲੋ ਦੁੱਧ ਹੀ ਛੱਡਣਾ ਪੈਂਦਾ।
ਜੀ? ਅੱਛਾ, ਤਾਜ਼ੀ ਸੂਈ ਦਾ ਦੁੱਧ ਕਿੰਨਾ ਕੁ ਸੀ ਏਡੀ ਬੈਠ ਦਾ?
ਇਹਦੇ ਥੱਲੇ 18 ਕਿਲੋ ਦੁੱਧ ਸੀ।
ਤੇ ਥੋੜਾ ਹੁਣ ਡਾਊਨ ਹੈ, ਯਕਦਮ ਚਲੀ ਗਈ ਜਾਂ ਕੀ ਚੱਕਰ ਬਣ ਗਿਆ ਸੀ?
ਨਹੀਂ ਜੀ, ਹੁਣ ਸੰਧੂ ਸਾਹਿਬ ਇਹ ਨਾ ਬੁਖਾਰ ਹੋ ਗਿਆ, ਇਹਨੂੰ ਢਿੱਲੀ ਹੋ ਗਈ ਸੀ।
ਫੀਵਰ ਹੋ ਗਿਆ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਓਕੇ, ਗਰੰਟੀ ਹਰੇਕ ਚੀਜ਼ ਦੀ।
ਹੁਣ 9 ਪਰ 9 ਪੱਠੇ ਪੁੱਠੇ ਵਧੀਆ ਖਾਂਦੀ ਵੱਡ ਵੱਡ।
ਫਿਰ ਇੰਨੀ ਠੰਡੀ ਸੀਲ ਆ ਵੀ ਇਸ ਤਰ੍ਹਾਂ ਹੀ ਚੋਣੀ ਆ।
ਠੀਕ ਹੈ ਜੀ।
ਜੀ ਕਰੇ ਤੇ ਜੂੜ ਪਾ ਲਓ, ਜੀ ਕਰੇ ਨਾ ਪਾ ਲਓ, ਉਹ ਆਪਣੀ ਮਰਜ਼ੀ ਆ।
ਹਾਂ ਠੀਕ ਹੈ ਜੀ,
ਐਦਾਂ ਜਿੱਥੇ ਖੜੀ ਉੱਥੇ ਚੋਲੋ, ਕੋਈ ਪਹਾੜਾ ਨਹੀਂ, ਕੁਛ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਬਿਨਾਂ ਰੱਸੀ ਬਿਨਾਂ ਪੰਗੇ ਤੋਂ ਤੁਸੀਂ ਚਵਾਈ ਕਰ ਸਕਦੇ ਜੇ। ਕੱਦ ਕਾਠ ਮੇਰਾ ਦੱਸਣਾ ਮਕਸਦ ਹੈਗਾ ਵੀ ਦੋਸਤੋ ਫੁੱਲ ਵੱਡੀ ਹਾਈਟ ਆ, ਵੇਲ ਬੋਲ ਸੋਹਣੀ ਆ, ਲੇਵਾ ਹਵਾਨਾ ਤੁਸੀਂ ਵੇਖ ਲਓ, ਪਸ਼ੂ ਚੋਏ ਆ, ਠੀਕ ਆ ਜੀ, ਮਾਰਨਿੰਗ ਟਾਈਮ ਪਸ਼ੂ ਚੋਏ ਆ। ਜਿਹੜੇ ਵੀਰ ਨੇ ਸਾਈ ਬਿਆਨਾ ਕਰਕੇ ਆਪਦੀ ਦੋ ਡੰਗ ਚੋਣੀ, ਆਪਦੀ ਤਸੱਲੀ ਕਰ ਲਿਓ। 13 ਕਿਲੋ ਨੈਟ ਇਸ ਵੈੜ ਦੇ ਥੱਲੇ ਹੁਣ ਦੁੱਧ ਆ। ਤੇ ਥਣ ਲੇਵਾ ਤੁਹਾਨੂੰ ਆਪਾਂ ਦਿਖਾਈ ਦਿੱਤਾ, ਠੀਕ ਆ ਜੀ। ਸੋ ਕਾਫੀ ਸੋਹਣਾ ਥਣ ਆ। ਅੱਗੇ ਦੋਸਤੋ ਬਣ ਜਾਂਦੀ ਹੈ ਤੇ ਚੰਗਾ ਸੌਦਾ ਆ, ਠੀਕ ਆ ਜੀ। ਜਿਵੇਂ ਕਿ ਵੈੜਾਂ ਦੀ ਵੀ ਕਾਫੀ ਤੇਜ਼ੀ ਆ, ਬਾਜ਼ਾਰ ਮਗਿਆ ਰਹਿੰਦਾ ਹਰ ਟਾਈਮ, ਠੀਕ ਹੈ ਜੀ, ਗਰਮੀ ਰਹਿੰਦਾ ਜਦੋਂ ਵੀ ਆਪਾਂ ਵੇਖ ਲਈਏ, ਗਰਮੀ ਹੋਵੇ ਸਰਦੀ ਹੋਵੇ। ਤੇ ਵੈੜ ਤੁਸੀਂ ਅੱਜ ਲੈ ਜਾਓਗੇ, ਨਾਲੇ 13 ਕਿਲੋ ਦੁੱਧ ਆ, ਅੱਗੇ ਨਵੇਂ ਦੁੱਧ ਵੀ ਰਲਣ ਵਾਲੀ ਆ, ਕਰਮਾਂ ਵਾਲੀ ਕੋਈ ਮਹੀਨੇ ਤੱਕ ਰਲ ਜੇ। ਤੇ ਵੀਰ ਸਿੰਦੇ, ਫਿਰ ਇਹਦਾ ਮੁੱਲ ਕਿੱਥੋਂ ਕੁ ਤੱਕ ਆਪਾਂ ਦੇ ਦਾਂਗੇ?
ਇਹਦਾ ਮੁੱਲ ਬਿਲਕੁਲ ਹੀ ਜਾਇਜ਼ ਜੀ, 30,000 ਰੁਪਏ।
ਹਾਂ, 30,000 ਦੀ।
ਬਿਲਕੁਲ ਹਾਂ ਨਾ, ਆਪਾਂ ਗੱਲ ਹੀ ਉਹ ਕਰਨੀ ਆ ਜੋ ਲੈਣਾ।
ਲਓ ਜੀ।
ਉਹਦੇ ਵਿੱਚੋਂ ਕੋਈ 100 ਛੋੜ ਹੋ ਸਕਦੀ ਆ, ਕੋਈ ਫਰਕ ਨਹੀਂ ਹੈਗਾ।
ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 30,000 ਲਾਸਟ ਮਤਲਬ ਗੱਲ ਕਰਤੀ ਹੈ ਵੀ 30,000 ਲੈਣਾ ਹੀ ਲੈਣਾ, ਤੇ ਵਿੱਚੋਂ ਕੋਈ 200 ਰੁਪਈਆ ਛੋਟ ਆ ਕਿਸੇ ਭੈਣ ਭਰਾ ਦਾ ਇਹਦਾ ਮਾਨਤਾਨ ਉਹ ਮੌਕੇ ਤੇ ਹੋ ਜਾਊਗਾ। ਲਿਆਓ ਵੀਰ, ਖੋਲ ਕੇ ਇੱਕ ਵਾਰੀ ਤੋਰ ਕੇ ਵਿਖਾਈਏ ਮਾੜਾ ਜਿਹਾ। ਸੋ ਕੱਦ ਸੋਹਣਾ, ਵੇਲ ਸੋਹਣੀ ਆ ਦੋਸਤੋ, 13 ਕਿਲੋ ਦੁੱਧ ਹਾਜ਼ਰ। ਬਾਕੀ ਅੱਗੇ ਜਿਹੜੇ ਵੀਰ ਨੂੰ ਸਮਝ ਜਾਂ ਜਚੂਗਾ ਸੌਦਾ, ਉਹ ਤੁਸੀਂ ਤਾਲਮੇਲ ਬਿਠਾ ਲਿਓ। ਨੰਬਰ ਵੀ ਬਿਲਕੁਲ ਆਪਾਂ ਥੱਲੇ ਚੱਲਦੇ ਕਰ ਦੇਣੇ ਆ। ਆ ਲਓ ਜੀ, ਲਓ ਜੀ। ਤੇ ਅੱਛਾ ਵੀਰ ਛਿੰਦੇ, ਇਹ ਪਸ਼ੂ ਸੀ ਅੱਜ ਆਪਣੇ ਕੋਲ।
ਜੀ ਸਰ।
ਠੀਕ ਆ, ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ ਆਪਣੇ।
ਨੰਬਰ ਆਪਣਾ ਹੈਗਾ ਜੇ 98722 69849।
ਜੀ। ਠੀਕ ਹੈ ਜੀ। ਇੱਕੋ ਨੰਬਰ ਹੀ ਚੱਲਦਾ ਨਾ ਜੀ ਆਪਣੇ ਕੋਲ?
ਨਹੀਂ ਜੀ, ਦੂਜਾ ਚੱਲਦਾ ਜੀ।
ਉਹ ਵੀ ਬੋਲ ਦਈਏ।
86995 54254।
ਜੀ। ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
Okay sir.
ਲਓ ਦੋਸਤੋ, ਅੱਜ ਪਹੁੰਚੇ ਸੀਗੇ ਆਪਾਂ ਪਿੰਡ ਧਿਗਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜ ਪਸ਼ੂ ਤੁਹਾਨੂੰ ਦਿਖਾਤੇ ਆ, ਵੀਰ ਛਿੰਦੇ ਹੋਣਾਂ ਦੇ ਕੋਲ ਸੀਗੇ, ਓਨਰ ਵੀਰ ਛਿੰਦਾ। ਤੇ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।